ਹਾਂਜੀ, LeKh video ਦੇ ਵਿੱਚ ਸੋਨੂ ਜੀਤਾ ਨੇ ਮਾਮਾ ਮਾਮੀ ਨੂੰ ਵੀ ਆਪਣੀ ਪਲੈਨਿੰਗ ਦੇ ਵਿੱਚ ਸ਼ਾਮਲ ਕਰ ਲਿਆ ਹੈ ਤੇ ਉਹਨਾਂ ਦੀਆਂ ਵੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ ਆਪਣੇ ਚੰਗੇ ਬਣਨ ਦੀ। ਤੇ ਸੰਦੀਪ ਨੂੰ ਤਾਂ ਜਿਹੜਾ ਉਹ ਟੌਰਚ ਕਰਦੇ ਹਨ, ਉਹ ਤਾਂ ਉਹੀ ਜਾਣਦੀ ਹੈ। ਤੇ ਇੱਥੇ ਮਾਮਾ ਮਾਮੀ ਨੂੰ ਵੀ ਉਹਨਾਂ ਨੇ ਆਪਣੀਆਂ ਗੱਲਾਂ ਦੇ ਵਿੱਚ ਵਾਲਿਆ ਹੈ ਤੇ ਸੱਸ ਵੱਲੋਂ ਦੁਰ ਜੀਤਾ ਨੂੰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ ਕਿ ਤੂੰ ਪੈਸਿਆਂ ਨੂੰ ਵੇਖਦੀ ਹੈ, ਨਾ ਕਿ ਕਿਸੇ ਦੀ ਜ਼ਿੰਦਗੀ ਨੂੰ। ਤੇ ਹੁਣ ਇਹੀ ਵੇਖਣ ਵਾਲਾ ਹੈ ਕਿ ਕੰਵਲ ਨਾਲ ਸੰਦੀਪ ਦੀ ਮੈਰਿਜ ਕਦੋਂ ਹੋਵੇਗੀ, ਕੌਣ ਵਿਚੋਲਾ ਬਣਦਾ ਹੈ। ਵੀਡੀਓ ਨੂੰ ਵੇਖ ਕੇ ਲੱਗ ਰਿਹਾ ਹੈ ਕਿ ਭੂਆ ਮਾਮੀ ਹੀ ਕੁਝ ਨਾ ਕੁਝ ਸੋਚੇਗੀ ਸੰਦੀਪ ਬਾਰੇ। ਸੰਦੀਪ ਦੀ ਸੰਦੀਪ ਜਦੋਂ ਕਿਸੇ ਢੰਗ ਦੇ ਨਾਲ ਮਾਮੀ ਮਾਮੇ ਨੂੰ ਸੱਚਾਈ ਦੱਸੇਗੀ, ਸੋਨੂ ਜੀਤਾ ਦੀ ਕੋਈ ਸਬੂਤ ਹੱਥਾਂ ਦੇ ਵਿੱਚ ਲੈ ਕੇ ਆਉਣਗੇ, ਤਾਂ ਫਿਰ ਉਦੋਂ ਮਾਮੀ ਮਾਮਾ ਹੀ ਸੋਚਣਗੇ। ਤੇ ਸੰਦੀਪ ਦੀ ਕੰਵਲ ਦੇ ਨਾਲ ਕਿਸ ਤਰ੍ਹਾਂ ਮੁਲਾਕਾਤ ਹੁੰਦੀ ਹੈ ਤੇ ਮਾਮੀ ਕਿਸ ਤਰ੍ਹਾਂ ਵਿਚੋਲਣ ਬਣ ਕੇ ਕੰਵਲ ਕੇ ਘਰ ਜਾਂਦੀ ਹੈ। ਉਸ ਤੋਂ ਪਹਿਲਾਂ ਪਿੰਕੀ ਦਾ ਤਲਾਕ ਹੋਣਾ ਬਾਕੀ ਹੈ ਤੇ ਮਾਮੀ ਸੋਨੂ ਜੀਤਾ ਦਾ ਕੀ ਹਸ਼ਰ ਕਰਦੀ ਹੈ, ਇਸ ਵੀਡੀਓ ਦੇ ਵਿੱਚ ਵੇਖਣ ਵਾਲਾ ਹੋਵੇਗਾ। ਕਿਉਂ।